ਹੈਲੋ ਦੋਸਤੋ, welcome my YouTube channel. ਅੱਜ ਤੁਹਾਨੂੰ ਦਿਖਾਵਾਂਗੇ ਲੈਦਰ ਕਿਸ ਤਰ੍ਹਾਂ ਪਾਏ ਜਾਂਦੇ ਆ ਔਰ ਕਦੋਂ ਲੋੜ ਹੁੰਦੀ ਹੈ ਪੈਣ ਦੀ ਔਰ ਪਾਉਣ ਵੇਲੇ ਕਿਹੜੀ ਗਲਤੀ ਨਹੀਂ ਕਰਨੀ। ਤਾਂ ਪਹਿਲਾਂ ਅਸੀਂ ਇਹਨੂੰ ਚੈੱਕ ਕਰਾਂਗੇ। ਥੱਲੇ 14 ਨੰਬਰ ਨਟ ਪੂਰਾ ਟਾਈਟ ਆ, ਲੈਦਰ ਪੈਣ ਵਾਲੇ ਆ ਔਰ ਬ੍ਰੇਕ ਲਗਾ ਕੇ ਦੇਖਾਂਗੇ ਤਾਂ ਜਿਹੜਾ ਇਹ ਨਿਸ਼ਾਨ ਦਿੱਤੇ ਦੇ ਆਪਸ ਵਿੱਚ ਇਹ ਦੋਨੇ ਟਕਰਾ ਰਹੇ ਆ ਨੱਪਣ ਤੇ ਇਹਨੂੰ, ਤਾਂ ਸਮਝ ਲਓ ਲੈਦਰ ਇਹਦੇ ਪੈਣ ਵਾਲੇ ਆ। ਔਰ ਤੀਸਰਾ ਕਾਰਨ ਇਹਦਾ ਹੁੰਦਾ ਕਿ ਇਹ ਬਹੁਤ ਜ਼ਿਆਦਾ ਚੀਕਾਂ ਮਾਰਦੇ ਆ। ਤਾਂ ਅਸੀਂ ਲੈਦਰ ਪਾਉਣ ਤੋਂ ਪਹਿਲਾਂ ਇਹਨੂੰ ਕਿਸ ਤਰ੍ਹਾਂ ਚੈੱਕ ਕਰਨਾ ਇਹ ਤੁਹਾਨੂੰ ਦਿਖਾਇਆ। ਹੁਣ ਅਸੀਂ ਇਹਨੂੰ ਨਟ ਨੂੰ ਖੋਲ੍ਹ ਲਵਾਂਗੇ। 14 ਨੰਬਰ ਨਟ ਹੁੰਦਾ ਹੈ, ਪਾਨੇ ਨਾਲ ਅਸੀਂ ਇਹਨੂੰ ਖੋਲ੍ਹ ਲੈਣਾ। ਖੋਲ੍ਹ ਕੇ ਇਹਨੂੰ ਸਪਰਿੰਗ ਨੂੰ ਚੈੱਕ ਕਰ ਲੈਣਾ, ਇਹਦੇ ਨਿਸ਼ਾਨ ਨੂੰ ਚੈੱਕ ਕਰ ਲੈਣਾ। ਉਸ ਤੋਂ ਬਾਅਦ ਫਿਰ ਅਸੀਂ ਇਹਦਾ ਜਿਹੜਾ 12 ਨੰਬਰ ਨਟ ਆ, ਕਈ ਪਲੇਟਾਂ ਨੂੰ 12 ਨੰਬਰ ਨਟ ਹੁੰਦਾ, ਕਈਆਂ ਨੂੰ 13 ਹੁੰਦਾ ਅਤੇ ਕਈਆਂ ਨੂੰ 14 ਹੁੰਦਾ। ਤਿੰਨਾਂ ਦੇ ਵਿੱਚੋਂ ਕਿਸੇ ਨੂੰ ਵੀ ਨਟ ਜਿਹੜਾ ਵੀ ਹੋਏਗਾ ਉਹ ਅਸੀਂ ਖੋਲ੍ਹ ਲੈਣਾ। ਇੱਥੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ 14 ਨੰਬਰ ਨਟ ਬਜਾਜ ਦੇ ਵਿੱਚ ਆਉਂਦਾ ਔਰ 13 ਨੰਬਰ ਔਰ 12 ਨੰਬਰ ਨਟ ਹੀਰੋ ਦੇ ਵਿੱਚ ਆਉਂਦਾ। ਤਾਂ ਅਸੀਂ ਇਹਨੂੰ ਜਿਹੜਾ ਲੈਦਰ ਪਲੇਟ ਦੇ ਨਾਲ ਛੋਟਾ ਨਟ ਲੱਗਦਾ, ਇਹ ਸਾਡੇ ਕੋਲ ਟੂਲ ਹੈ। ਇਹ ਸਾਰਾ ਟੂਲ ਇਸ ਤਰ੍ਹਾਂ ਸਾਡੇ ਕੋਲ ਹੋਣਾ ਚਾਹੀਦਾ, 17 ਨੰਬਰ, 19 ਨੰਬਰ, 13 ਨੰਬਰ, 14 ਨੰਬਰ ਔਰ 22 ਨੰਬਰ। ਤਾਂ ਅਸੀਂ ਇਹਨੂੰ 12 ਨੰਬਰ ਨਟ ਨੂੰ ਖੋਲ੍ਹ ਲੈਣਾ ਔਰ ਇਹਦੇ ਵਿੱਚ ਇੱਕ ਬੱਸ ਲੱਗੀ ਹੁੰਦੀ ਹੈ, ਇੱਕ ਰਬੜ ਲੱਗੀ ਹੁੰਦੀ ਹੈ। ਇਹ ਰਬੜ ਨੂੰ ਸਾਂਭ ਲੈਣਾ। ਇਹ ਰਬੜ ਜ਼ਰੂਰ ਵਿੱਚ ਇਹਦੇ ਲਗਾਉਣੀ ਹੈ, ਹੀਰੋ ਦੇ ਮੋਟਰਸਾਈਕਲ ਦੇ ਵਿੱਚ ਜ਼ਿਆਦਾ ਕਰਕੇ ਆਉਂਦੀ ਹੈ। ਤਾਂ ਹੁਣ ਅਸੀਂ 19 ਨੰਬਰ ਨਟ ਖੋਲ੍ਹਾਂਗੇ। ਬੈਕ ਸਾਈਡ ਤੋਂ ਅਸੀਂ 17 ਨੰਬਰ ਪਾਨਾ ਪਾ ਕੇ ਤਾਂ ਨਟ ਨੂੰ ਖੋਲ੍ਹ ਲੈਣਾ। ਸਾਡੇ ਕੋਲ ਪ੍ਰੋਪਰ ਪਾਨੇ ਸਹੀ ਹੋਣਗੇ ਤੇ ਨਟ ਸਾਡੇ ਬਿਲਕੁਲ ਆਰਾਮ ਨਾਲ ਖੁੱਲ੍ਹ ਜਾਣਗੇ। ਚਾਬੀ ਨਾਲ ਖੋਲ੍ਹਣ ਵੇਲੇ ਕਈ ਵਾਰੀ ਨਟ ਸਲਿੱਪ ਹੋ ਜਾਂਦਾ, ਤੋ ਇਹ ਗੱਲ ਦਾ ਵੀ ਅਸੀਂ ਧਿਆਨ ਰੱਖਣਾ। ਤੇ ਇਹ ਖੋਲ੍ਹਣ ਤੋਂ ਬਾਅਦ ਅਸੀਂ ਚਿੜੀ ਨੂੰ ਬਾਹਰ ਕੱਢ ਲੈਣਾ ਔਰ ਬ੍ਰੇਕ ਸ਼ੂ ਦੇ ਵਿੱਚ ਜਿਹੜੀ ਰਾਡ ਦੇ ਵਿੱਚ ਕੇਮ ਦੇ ਨਾਲ ਤਾਰ ਲੱਗੀ ਦੀ ਆ ਉਹਨੂੰ ਵੀ ਬਾਹਰ ਕੱਢ ਲੈਣਾ ਤੇ ਸਾਡਾ ਟਾਇਰ ਬੜੇ ਹੀ ਆਰਾਮ ਨਾਲ ਬਾਹਰ ਆ ਜਾਏਗਾ। ਇਹ ਬਿਲਕੁਲ ਅਸੀਂ ਆਰਾਮ ਨਾਲ ਬਾਹਰ ਕੱਢ ਲਿਆ। ਇਹ ਸਾਡੇ ਓਲਡ ਬ੍ਰੇਕ ਸ਼ੂ ਜਿਨ੍ਹਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਸਾਈਡ ਤੋਂ ਕੱਟ ਲੱਗ ਚੁੱਕੇ ਇਹਨਾਂ ਨੂੰ ਔਰ ਅੰਦਰ ਹੱਬ ਦੇ ਵੀ ਕੱਟ ਲੱਗ ਗਿਆ। ਥੋੜ੍ਹਾ ਲੇਟ ਪਏ ਦੇ ਲੈਦਰ।
ਤਾਂ ਹੁਣ ਅਸੀਂ ਇਹਨੂੰ ਨਵੇਂ ਲੈਦਰ ਇਹਦੇ ਵਿੱਚ ਇੰਸਟਾਲ ਕਰਾਂਗੇ। ਇਹ ਪੁਰਾਣੇ ਲੈਦਰ ਅਸੀਂ ਕੱਢ ਦੇਣੇ ਆ ਔਰ ਨਵੇਂ ਲੈਦਰ ਪਾਉਣ ਵੇਲੇ ਅਸੀਂ ਸਭ ਤੋਂ ਪਹਿਲਾਂ ਤਾਂ ਪਲੇਟ ਦੀ ਸਫਾਈ ਕਰਨੀ ਹੈ। ਬਰੱਸ਼ ਨਾਲ ਕਰਾਂਗੇ ਜਾਂ ਕੱਪੜੇ ਨਾਲ ਕਰਾਂਗੇ। ਔਰ ਜਿੱਥੇ ਕੇਮ ਲੱਗਦੀ ਹੈ ਲੈਦਰ, ਉਹ ਕੇਮ ਨੂੰ ਅਸੀਂ ਰੇਗਮਾਰ ਨਾਲ ਰਗੜਨਾ, ਕਿਉਂਕਿ ਲੈਦਰ ਵਾਰ-ਵਾਰ ਇੱਕੋ ਜਗ੍ਹਾ 'ਤੇ ਚੱਲ ਕੇ ਉੱਥੇ ਕੱਟ ਲੱਗ ਗਿਆ ਹੁੰਦਾ। ਇਹੋ ਗਲਤੀ ਅਸੀਂ ਕਰ ਦਿੰਦੇ ਕਈ ਵਾਰੀ, ਜਦੋਂ ਅਸੀਂ ਇਹਨੂੰ ਨਹੀਂ ਸਾਫ਼ ਕਰਦੇ, ਜਦੋਂ ਨਵੇਂ ਲੈਦਰ ਪਾਉਂਦੇ ਹਾਂ ਤਾਂ ਟਾਇਰ ਸਾਡਾ ਜਾਮ ਚੱਲਦਾ, ਮਤਲਬ ਥੋੜ੍ਹਾ ਟਾਈਟ ਚੱਲਦਾ, ਉਹਦੇ ਨਾਲ ਗੱਡੀ ਦੀ ਰੇੜ ਨਹੀਂ ਬਣਦੀ, ਫਿਰ ਐਵਰੇਜ 'ਚ ਵੀ ਫਰਕ ਪੈਂਦਾ ਔਰ ਕਈ ਵਾਰੀ ਬ੍ਰੇਕ ਲਾਉਣ 'ਤੇ ਬ੍ਰੇਕ ਲੱਗੀ ਰਹਿੰਦੀ ਹੈ। ਇਹ ਦੋ ਤਿੰਨ ਕਾਰਨ ਹੁੰਦੇ ਆ ਇਹ ਕੇਮ ਨੂੰ ਸਾਫ਼ ਨਹੀਂ ਕਰਨਾ। ਤੋ ਜਦੋਂ ਵੀ ਲੈਦਰ ਪਾਉਣੇ ਆ ਤਾਂ ਇਹ ਕੇਮ ਨੂੰ ਜ਼ਰੂਰ ਸਾਫ਼ ਕਰਨਾ। ਹੁਣ ਲੈਦਰ ਅਸੀਂ ਇਹਦੇ ਵਿੱਚ ਨਵੇਂ ਲਾਵਾਂਗੇ ਔਰ ਕੇਮ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤਾਂ ਇਹਨੂੰ ਓਇਲ ਲਾਉਣਾ ਔਰ ਕੇਮ ਨੂੰ ਸਾਰੇ ਪਾਸੇ ਘੁਮਾਉਣਾ, ਕਿਉਂਕਿ ਕੇਮ ਦੇ ਵਿੱਚ ਕਈ ਵਾਰੀ ਜੰਗ ਲੱਗੇ ਹੁੰਦਾ। ਜੇ ਇਹਦੇ ਜ਼ਿਆਦਾ ਕੇਮ ਜਾਮ ਹੈ ਤਾਂ ਇਹਨੂੰ ਖੋਲ੍ਹ ਕੇ ਗਰੀਸ ਕਰ ਲੈਣੀ, ਜੇ ਨਾਰਮਲ ਹੈ ਤਾਂ ਫਿਰ ਅਸੀਂ ਇਹਨੂੰ ਹੁਣ ਤੇਲ ਲਾ ਤਾ, ਤਾਂ ਇਹ ਬਿਲਕੁਲ ਆਰਾਮ ਨਾਲ ਘੁੰਮ ਰਹੀ। ਬਸ ਇਸ ਤਰ੍ਹਾਂ ਤੇਲ ਲਾ ਲੈਣਾ ਔਰ ਇਹ ਕੇਮ ਬਿਲਕੁਲ ਪ੍ਰੋਪਰ ਸਹੀ ਤਰੀਕੇ ਨਾਲ ਚੱਲ ਪਈ ਹੈ। ਤੋ ਇਹ ਛੋਟੀ ਜਿਹੀ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਦੋਂ ਵੀ ਲੈਦਰ ਘਰ ਪਾਉਣੇ ਹੋਣ ਚਾਹੇ ਕਿਸੇ ਮਕੈਨਿਕ ਕੋਲ ਪਾਉਣੇ ਹੋਣ, ਤਾਂ ਇਹਨੂੰ ਸਾਫ਼ ਜ਼ਰੂਰ ਕਰਵਾ ਲੈਣਾ। ਤਾਂ ਇਹਦੇ ਵਿੱਚ ਨਿਪੋਨ ਦੇ ANL ਦੇ ਅਸੀਂ ਓਰੀਜਨਲ ਲੈਦਰ ਪਾਵਾਂਗੇ। ਇਹ ਡੱਬੀ ਦੇਖ ਸਕਦੇ ਤੁਸੀਂ ਔਰ 215 ਰੁਪਏ ਦੇ ਲਗਭਗ ਇਹਦੀ MRP ਆ। ਨਿਪੋਨ ANL 215 ਰੁਪਏ ਦੀ MRP ਆ। ਔਰ ਇਹ ਦੋਵੇਂ ਲੈਦਰਾਂ ਦੀ ਤੁਸੀਂ ਪੋਜੀਸ਼ਨ ਦੇਖ ਸਕਦੇ ਹੋ, ANL ਉੱਪਰ ਮੋਹਰ ਲੱਗੀ ਆ। ਤਾਂ ਇਹਦੇ ਵਿੱਚ ਅਸੀਂ ਦੋਵੇਂ ਸਪਰਿੰਗ ਲਾ ਕੇ ਤਾਂ ਲੈਦਰ ਅਸੀਂ ਲਾ ਦਿੰਦੇ ਹਾਂ। ਇਹ ਸਪਰਿੰਗ ਬਿਲਕੁਲ ਸਹੀ ਹੈ। ਜੇ ਸਪਰਿੰਗ ਖਰਾਬ ਹੋਣ ਤਾਂ ਸਪਰਿੰਗ ਚੇਂਜ ਵੀ ਕਰ ਦਿੰਦੇ, ਪਰ ਇਹ ਸਪਰਿੰਗ ਬਿਲਕੁਲ ਸਹੀ ਹੈ। ਤਾਂ ਇਹਦੇ ਵਿੱਚ ਅਸੀਂ ਇਹਨਾਂ ਨੂੰ ਐਡਜਸਟ ਕਰ ਦੇਣਾ ਔਰ ਪਲੇਟ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਵਿੱਚ ਇਹਦੇ ਫਿੱਟ ਕਰਨਾ। ਲੈਦਰ ਅਸੀਂ ਵਿੱਚ ਇਸ ਤਰ੍ਹਾਂ ਐਡਜਸਟ ਕਰਨੇ ਆ। ਜੇ ਸਿੱਧੇ ਲਾਵਾਂਗੇ ਸਪਰਿੰਗ ਬਾਅਦ 'ਚ ਲਾਵਾਂਗੇ ਤਾਂ ਨਹੀਂ ਲੱਗਣਗੇ। ਸਪਰਿੰਗ ਪਹਿਲਾਂ ਪਾ ਕੇ ਤਾਂ ਕੱਟ ਦੇ ਵਿੱਚ ਅਸੀਂ ਲੈਦਰ ਸੈੱਟ ਕਰ ਦੇਣੇ ਆ ਔਰ ਇਹ ਕੇਮ ਨੂੰ ਘੁਮਾ ਕੇ ਚੈੱਕ ਕਰ ਲੈਣਾ। ਇੱਥੇ ਥੋੜ੍ਹਾ ਜਿਹਾ ਤੇਲ ਲਾ ਲੈਣਾ ਤਾਂ ਕਿ ਪਲੇ ਬਣੀ ਰਹੇ, ਲੈਦਰ ਜਾਮ ਨਾ ਚੱਲਣ। ਬਸ ਇਸ ਤਰ੍ਹਾਂ ਚੱਲਣੇ ਚਾਹੀਦੇ। ਇਹਨੂੰ ਇਸ ਤਰ੍ਹਾਂ ਚੈੱਕ ਕਰ ਲੈਣਾ।
ਤਾਂ ਇਹਨੂੰ ਕੱਪੜੇ ਨਾਲ ਇੱਥੋਂ ਸਾਫ਼ ਵੀ ਕਰ ਲੈਣਾ ਤਾਂ ਕਿ ਓਇਲ ਸਾਡਾ ਬਾਹਰ ਨਾ ਆਏ, ਸਿਰਫ ਜਿੰਨਾ ਚਾਹੀਦਾ ਉਨਾ ਹੀ ਰਹੇ। ਔਰ ਦੂਸਰੀ ਗਲਤੀ ਅਸੀਂ ਇਹ ਕਰਨਾ ਕਿ ਜਦੋਂ ਲੈਦਰ ਪਾਉਂਦੇ ਹਾਂ ਤਾਂ ਇਹ ਹੱਬ ਨੂੰ ਅਸੀਂ ਸਾਫ਼ ਨਹੀਂ ਕਰਦੇ। ਇਹਦੇ ਵਿੱਚ ਕੱਟ ਲੱਗੇ ਦੇ ਹੁੰਦੇ ਆ, ਤੁਹਾਨੂੰ ਟਾਰਚ ਜਗਾ ਕੇ ਦਿਖਾ ਦਿੰਦੇ ਹਾਂ। ਇਹ ਦੇਖੋ ਤੁਸੀਂ, ਉਹ ਕੱਟ ਲੱਗੇ ਦੇ ਹੁੰਦੇ ਆ। ਅਤੇ ਜਦੋਂ ਅਸੀਂ ਕੱਟ ਵਾਲੀ ਜਗ੍ਹਾ ਨੂੰ ਸਾਫ਼ ਕਰ ਲਿਆ ਤਾਂ ਹੁਣ ਅਸੀਂ ਇਹਦੇ ਵਿੱਚ ਲੈਦਰ ਫਿੱਟ ਕਰ ਦੇਣੇ ਆ। ਅਤੇ ਟਾਇਰ ਲਾਉਣ ਵੇਲੇ ਵੀ ਇਹ ਗੱਲ ਦਾ ਧਿਆਨ ਰੱਖਣਾ ਕਿ ਦੂਸਰੀ ਸਾਈਡ ਜੋ ਰਬੜਾਂ ਹੁੰਦੀਆਂ ਸਾਡੀਆਂ, ਉਹ ਰਬੜਾਂ ਆਪਣੀ ਜਗ੍ਹਾ ਨਾ ਛੱਡਣ। ਕਈ ਵਾਰੀ ਚੱਕਾ ਅਸੀਂ ਥੋੜ੍ਹਾ ਤਿਰਛਾ ਲਾਉਣ ਕਰਕੇ ਰਬੜ ਆਪਣੀ ਜਗ੍ਹਾ ਤੋਂ ਹਿੱਲ ਜਾਂਦੀ ਆ, ਫਿਰ ਟਾਇਰ ਵਿੱਚ ਲੱਗਦਾ ਨਹੀਂ ਔਰ ਕਾਫੀ ਦੇਰ ਸਾਨੂੰ ਇਹਦੇ ਵਿੱਚ ਪਰੇਸ਼ਾਨੀ ਹੁੰਦੀ ਹੈ। ਇਹ ਦੇਖ ਸਕਦੇ ਰਬੜਾਂ ਤੁਸੀਂ, ਇਹ ਪ੍ਰੋਪਰ ਕੱਟ ਬਰਾਬਰ ਹੋਣੇ ਚਾਹੀਦੇ ਆ ਔਰ ਇਹ ਚਾਰ ਕੱਟ ਚਾਰ ਦੀ ਚਾਰ ਇਹਦੇ ਵਿੱਚ ਸਾਹਮਣੇ ਲੱਗ ਜਾਣੇ ਚਾਹੀਦੇ ਆ, ਤਾਂ ਹੀ ਸਾਡਾ ਟਾਇਰ ਜਿਹੜਾ ਆਰਾਮ ਨਾਲ ਲੱਗ ਜਾਏਗਾ। ਔਰ ਦੂਸਰੀ ਤਰਫ ਜਿਹੜੀ ਕੇਮ ਹੈ, ਉਹ ਕੇਮ ਨੂੰ ਅਸੀਂ ਲੈਦਰ ਘੁਮਾ ਕੇ ਵੀ ਥੱਲੇ ਕਰ ਲੈਣਾ। ਕਈ ਵਾਰੀ ਉਹ ਚੱਕਾ ਹੁਣ ਇਹ ਦੇਖੋ, ਇਹ ਅੜੇ ਕਰਦਾ ਤਾਂ ਤੁਹਾਨੂੰ ਦਿਖਾਇਆ ਕਰਨੇ ਆ, ਇਹ ਅੜੇ ਕਰਦਾ ਤਾਂ ਕਿ ਉੱਪਰ ਦੂਸਰੀ ਤਰਫ ਤੋਂ ਜਿਹੜੀ ਕੇਮ ਹੈ ਉਹ ਉਹਦੇ ਨਾਲ ਲੱਗੇ ਕਿਤੇ ਜਿੱਥੇ ਸਾਡੀ ਚਿੜੀ ਲੱਗੀ ਹੁੰਦੀ ਹੈ, ਤਾਂ ਉਹਨੂੰ ਥੋੜ੍ਹਾ ਜਿਹਾ ਪਲੇਟ ਨੂੰ ਹੀ ਟਾਇਰ ਨੂੰ ਘੁਮਾ ਲੈਣਾ, ਤਾਂ ਬਿਲਕੁਲ ਆਰਾਮ ਨਾਲ ਟਾਇਰ ਸਾਡਾ ਲੱਗ ਜਾਏਗਾ। ਬਸ ਇਸੇ ਤਰ੍ਹਾਂ ਇਹਦੇ ਵਿੱਚ ਪ੍ਰੋਪਰ ਕੱਟ ਦੇ ਵਿੱਚ ਲੱਗਣਾ ਚਾਹੀਦਾ। ਤੋਂ ਲਾਉਣ ਤੋਂ ਬਾਅਦ ਅਸੀਂ ਇਹਦਾ ਐਕਸਲ ਲਾ ਦੇਣਾ। ਐਕਸਲ ਨੂੰ ਇੱਕ ਤਰਫ 17 ਨੰਬਰ ਨਾਲ ਪਾਉਣਾ ਪੈਂਦਾ, ਦੂਸਰੀ ਤਰਫ 19 ਨੰਬਰ ਪੈਂਦਾ। ਇਹ ਹੀਰੋ ਦੇ ਜਿੰਨੇ ਵੀ ਨਵੇਂ ਮੋਟਰਸਾਈਕਲ ਆ ਰਹੇ ਆ, ਸਾਰਿਆਂ ਨੂੰ ਸੇਮ ਹੀ ਹੈ। ਤਾਂ ਇਹਦੇ ਵਿੱਚ ਅਸੀਂ ਐਕਸਲ ਲਗਾ ਦਿੱਤਾ, ਚਿੜੀ ਲਗਾਵਾਂਗੇ ਜੋ ਕਿ ਚੈਨ ਐਡਜਸਟਰ ਬੋਲਦੇ ਇਹਨੂੰ। ਇਹਦੇ ਨਾਲ ਸਾਡੀ ਚੈਨ ਦੀ ਸੈਟਿੰਗ ਹੁੰਦੀ ਹੈ। ਔਰ 13 ਨੰਬਰ ਨਟ ਅਸੀਂ ਬ੍ਰੇਕ ਦੇ ਨਾਲ ਜਿਹੜੀ ਰਾਡ ਲੱਗੀ ਹੁੰਦੀ ਹੈ ਉਹਨੂੰ ਲਗਾ ਦੇਵਾਂਗੇ। ਇਹ ਪਲੇਟ ਦੀ ਰਾਡ ਹੁੰਦੀ ਹੈ, ਇਹ ਪਲੇਟ ਨੂੰ ਇੱਥੇ ਪਕੜ ਕੇ ਰੱਖਦੀ ਹੈ। ਤਾਂ 13 ਨੰਬਰ ਅਸੀਂ ਨਟ ਲਾ ਤਾ। ਹੁਣ ਇਹਦੇ ਵਿੱਚ ਲੈਦਰਾਂ ਦੀ ਅਸੀਂ ਕਟਿੰਗ ਹੋ ਗਈ ਦੀ ਇਹਦੇ ਵਿੱਚ ਹੱਬ ਦੀ, ਤਾਂ ਇਹਨੂੰ ਅਸੀਂ ਚੈੱਕ ਕਰ ਲੈਣਾ। ਜੇ ਤਾਂ ਕੇਮ ਦੀ ਐਡਜਸਟ ਠੀਕ ਆ ਤਾਂ ਠੀਕ ਆ, ਜੇ ਨਹੀਂ ਤਾਂ ਫਿਰ ਅਸੀਂ ਇੱਕ ਪੁਆਇੰਟ ਕੇਮ ਨੂੰ ਪਿੱਛੇ ਕਰ ਲੈਣਾ। ਤਾਂ ਅਸੀਂ ਇੱਥੇ ਚੈੱਕ ਕੀਤਾ, ਇੱਥੇ ਕੇਮ ਦੀ ਸਾਨੂੰ ਐਡਜਸਟ ਕਰਨੀ ਪੈਣੀ ਹੈ ਕਿਉਂਕਿ ਕੱਟ ਥੋੜ੍ਹਾ ਜ਼ਿਆਦਾ ਲੱਗ ਗਿਆ ਦਾ। ਤਾਂ ਅਸੀਂ ਇਹ 10 ਨੰਬਰ ਨਟ ਖੋਲ੍ਹ ਲੈਣਾ ਔਰ ਕੇਮ ਦਾ ਇੱਕ ਪੁਆਇੰਟ ਅਸੀਂ ਪਿੱਛੇ ਕਰ ਲੈਣਾ, ਤਾਂ ਸਾਡੀ ਕੇਮ ਦੀ ਐਡਜਸਟ ਬਿਲਕੁਲ ਸਹੀ ਹੋ ਜਾਏਗੀ। ਇੱਥੋਂ ਅਸੀਂ ਬਾਹਰ ਕੱਢ ਕੇ ਇੱਕ ਕੱਟ ਅਸੀਂ ਪਿੱਛੇ ਕਰ ਲੈਣਾ। ਬਸ ਇਸ ਤਰ੍ਹਾਂ ਹੀ ਸੈਟਿੰਗ ਕਰਕੇ ਤਾਂ ਕਿ ਕਸਟਮਰ ਦਾ ਬ੍ਰੇਕ ਦਾ ਸਿਸਟਮ ਜੋ ਵਧੀਆ ਚੱਲੇ ਔਰ ਬ੍ਰੇਕ ਸ਼ੂ ਟਾਈਮ ਵੀ ਸਹੀ ਕੱਢਣ। ਜੇ ਅਸੀਂ ਐਡਜਸਟ ਨਹੀਂ ਕਰਾਂਗੇ ਤਾਂ ਫਿਰ ਬ੍ਰੇਕ ਸ਼ੂ ਜਲਦੀ ਘਸ ਜਾਣਗੇ। ਤਾਂ ਇਹ ਛੋਟੀ ਜਿਹੀ ਗੱਲਾਂ ਦਾ ਵੀ ਅਸੀਂ ਜ਼ਰੂਰ ਧਿਆਨ ਰੱਖਣਾ ਕੰਮ ਕਰਨ ਵੇਲੇ। ਤਾਂ ਅਸੀਂ 10 ਨੰਬਰ ਨਟ ਨੂੰ ਪ੍ਰੋਪਰ ਟਾਈਟ ਕਰ ਲੈਣਾ।
ਔਰ ਇਹ ਬ੍ਰੇਕ ਸਪਰਿੰਗ ਨੂੰ ਅਸੀਂ ਥੋੜ੍ਹਾ ਜਿਹਾ ਖਿੱਚ ਲੈਣਾ ਤਾਂ ਕਿ ਟਾਈਟ ਹੋ ਗਿਆ ਸੀ ਤੇ ਇਹ ਅੱਗੇ ਚਲ ਗਿਆ ਸੀ। ਤੋ ਇਹ ਜਦੋਂ ਅਸੀਂ ਇਹਨੂੰ ਖਿੱਚ ਲਵਾਂਗੇ ਤਾਂ ਇਹਦੀ ਜਿਹੜੀ ਥੋੜ੍ਹੀ ਟਾਈਟਿੰਗ ਪਣਾ ਕੱਸ ਹੈ, ਉਹ ਥੋੜ੍ਹੀ ਵੱਧ ਜਾਏਗੀ ਔਰ ਬ੍ਰੇਕ ਸ਼ੂ ਦਾ ਜਿਹੜਾ ਪਿਛਲਾ ਨਟ ਹੈ, ਉਹਨੂੰ ਇਹ ਫੜ ਕੇ ਰੱਖੇਗਾ ਤਾਂ ਕਿ ਇਹ ਖੁੱਲ੍ਹੇ ਨਾ, ਕਿਉਂਕਿ ਹੁਣ ਨਟ ਜਿਹੜਾ 14 ਨੰਬਰ ਉਹ ਪਿੱਛੇ ਆ ਜਾਣਾ। ਤਾਂ ਅਸੀਂ ਕੇਮ ਨੂੰ 10 ਨੰਬਰ ਨਟ ਕੱਸ ਦੇਣਾ, ਪ੍ਰੋਪਰ ਟਾਈਟ ਕਰ ਦੇਣਾ ਔਰ ਇਹਦੀ ਬ੍ਰੇਕ ਦੀ ਸੈਟਿੰਗ ਕਰ ਲੈਣੀ ਹੈ। ਤਾਂ ਹੁਣ ਅਸੀਂ ਇਹ ਚੱਕੇ ਨੂੰ ਫ੍ਰੀ ਕਰਨ ਲਈ ਜਿਹੜੀ ਇੱਕ ਹੋਰ ਤੁਹਾਨੂੰ ਇਹਦੇ ਵਿੱਚ ਪੁਆਇੰਟ ਦੱਸਾਂਗੇ ਕਿ ਜਦੋਂ ਵੀ ਅਸੀਂ ਨਟ ਨੂੰ ਇਹ ਟਾਈਟ ਕਰ ਰਹੇ ਹਾਂ, ਤਾਂ ਜੇ ਸਿੱਧਾ ਹੀ ਨਟ ਟਾਈਟ ਕਰ ਦੇਵਾਂਗੇ ਤਾਂ ਸਾਡਾ ਜਿਹੜਾ ਟਾਇਰ ਹੈ ਇਹ ਫ੍ਰੀ ਨਹੀਂ ਚੱਲੇਗਾ, ਥੋੜ੍ਹਾ ਜਿਹਾ ਇਹ ਟਾਈਟ ਚੱਲੇਗਾ। ਇਹਨੂੰ ਫ੍ਰੀ ਚਲਾਉਣ ਵਾਸਤੇ ਅਸੀਂ ਇੱਕ ਗੱਲ ਦਾ ਖਿਆਲ ਰੱਖਣਾ ਕਿ ਹੁਣ ਇਹ ਨਟ ਨੂੰ ਅਸੀਂ ਜਦੋਂ ਪ੍ਰੋਪਰ ਫੁੱਲ ਟਾਈਟ ਕਰਨਾ ਤਾਂ ਅਸੀਂ ਬ੍ਰੇਕ ਨੂੰ ਥੋੜ੍ਹਾ ਦਬਾ ਲੈਣਾ। ਬ੍ਰੇਕ ਨੂੰ ਦਬਾਉਣ ਤੋਂ ਬਾਅਦ ਜਦੋਂ ਇਹ ਨਟ ਟਾਈਟ ਕਰਾਂਗੇ ਤਾਂ ਵਿੱਚ ਬ੍ਰੇਕ ਸ਼ੂ ਆਪਣੀ ਜਗ੍ਹਾ ਬਣਾ ਲੈਣਗੇ ਔਰ ਟਾਇਰ ਸਾਡਾ ਬਿਲਕੁਲ ਫ੍ਰੀ ਚੱਲੇਗਾ, ਕਦੀ ਵੀ ਟਾਇਰ ਸਾਡਾ ਜਾਮ ਨਹੀਂ ਹੋਏਗਾ। ਇਹ ਦੇਖ ਸਕਦੇ ਹੋ ਤੁਸੀਂ ਰੇੜ ਦੀ, ਇਸ ਤਰ੍ਹਾਂ ਦੀ ਪ੍ਰੋਪਰ ਰੇੜ ਔਰ ਬ੍ਰੇਕ ਬਣਨੀ ਚਾਹੀਦੀ ਹੈ। ਤਾਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ।